ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਗੱਬਣਾ ਨੇ, ਸੂਣ ਦੇ ਨੇੜੇ ਆ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ, ਨੇੜੇ ਪਿੰਡ ਵੀ।
ਨੇੜੇ ਬਈ ਬਲਾਸਪੁਰ, ਬੱਧਨੀ, ਨਿਹਾਲ ਸਿੰਘ ਵਾਲਾ ਕੋਲ ਹੀ ਰਹੇ।
ਮੋਬਾਈਲ ਨੰਬਰ ਬੋਲ।
ਛਿਆਸੀ ਨੌ ਸੌ ਛਿਆਨਵੇਂ ਇਕਹੱਤਰ ਜ਼ੀਰੋ ਸੱਠ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ ਬਾਈ,
ਦੂਜਾ ਸੂਆ ਜੀ। ਦਿਨ ਬਈ ਇਹਦੇ ਪੱਚੀ ਤਰੀਕ ਨੂੰ ਦਿਨ ਪੂਰੇ ਆ ਜਾਣੇ।
ਕੀ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਪਹਿਲੇ ਸੂਏ ਦਿੱਤਾ ਇਹਨੇ ਪੱਚੀ ਛੱਬੀ ਕਿਲੋ, ਐਤਕੀ ਗਰਮੀ ਕਰਕੇ ਵੀ ਪੱਚੀ ਛੱਬੀ ਕਿਲੋ ਜਿਹੜਾ ਮਰਜ਼ੀ ਮੰਨ ਕੇ ਲੈ ਜੀ।
ਠੀਕ ਆ, ਫੇਸ ਚੰਗਾ ਬਾਈ, ਬੋਦੀ ਚੰਗੀ ਆ, ਰੰਗ ਰੂਪ ਚੰਗਾ, ਥਣ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ।
ਹਾਂ ਬਾਕੀ ਸੀਲ ਠੰਡੀ ਬਹੁਤ ਹੈ ਯਾਰ।
ਬਾਕੀ ਲੈ ਜਿਵੇਂ ਮਰਜੀ ਬਾਈ ਕਹਿੰਦਾ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਇਹ ਬਈ ਆਪਣੀ ਘਰ ਦੀ ਬੈੜੀ ਆ, ਉਹ ਖਰੀਦੀ ਵੀ ਆ।
ਅੱਛਾ, ਉਹ ਖਰੀਦੀ ਵੇ ਘਰ ਦੀ ਹੈ।
ਹਾਂ
ਠੀਕ ਹੈ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ ਬਾਈ। ਤੇ ਬਾਕੀ ਬਾਈ ਦੇ ਘਰ ਦੀ ਵਹਿੜਾ ਦੁੱਧ ਦਾ ਰਿਕਾਰਡ ਚੰਗਾ ਦੱਸਿਆ। ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਆਹ ਫੇਰ ਸੋਹਣਾ ਬਾਈ।
ਬਾਕੀ ਸੀਲ ਠੰਡੀ ਦਾ ਹੁੰਦਾ ਜਿਵੇਂ ਮਰਜ਼ੀ ਦਾ।
ਹਾਂ, ਖੋਲ ਲਾ ਬਾਈ, ਮਾੜੀ ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਯਾਦ ਬਰੀਡ ਚੰਗੀ ਆ, ਦੁੱਧ ਦਾ ਰਿਕਾਰਡ ਬਹੁਤ ਚੰਗਾ ਦੱਸਿਆ ਬਾਈ। ਕਹਿੰਦਾ ਆਪਣੇ ਘਰ ਦੀ ਵਹਿੜ ਆ ਬਾਈ, ਕੋਈ ਖਰੀਦੀ ਵੀ ਨਹੀਂ। ਜਿਹੜੀ ਆ ਦੋ ਨੰਬਰ ਵਾਲੀ ਆ ਬਾਈ ਦੀ, ਇਹ ਖਰੀਦੀ ਵੀ ਆ। ਤੇ ਮੁੱਲ ਕੀ ਆ ਭਰਾ ਇਹਦਾ ਫਿਰ?
ਮੁੱਲ ਬਈ ਇਹਦਾ ਅੱਸੀ ਹਜ਼ਾਰ।
ਮਾਨਤਾਨ ਹੋ ਜੂ ਬਾਈ?
ਹਾਂ ਮਾਨਤਨ ਕਰਦੇ ਆ।
ਠੀਕ ਆ, ਅੱਸੀ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਵਹਿੜ, ਸੁਨੱਖੀ ਆ, ਰੰਗ ਰੂਪ ਚੰਗਾ ਤੇ ਚੰਗੀ ਆ ਬਾਈ ਦੇ ਘਰ ਦੀ ਵਹਿੜ ਆ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂੰਦੀ ਆ,
ਇਹ ਬਈ ਤੀਜਾ ਵੀ।
ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਬਈ ਇਹਦੇ ਸੱਤ ਅੱਠ ਦਿਨ ਰਹਿੰਦੇ ਆ ਹਜੇ।
ਠੀਕ ਆ, ਢਿੱਲਾਂ ਬਹੁਤ ਪਈਆਂ ਹਨਾ ਸਾਰੀਆਂ ਬਾਈ, ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫਿਰ ਸੋਹਣਾ।
ਹਾਂ ਢਿੱਲਾਂ ਦਾ ਹਜੇ ਬਹੁਤ ਪੈਂਦਾ।
ਥਣ ਦੇਖੋ ਬੜਾ ਕਮਾਲ ਦਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੇ ਠੰਡੇ ਫੁੱਲ ਆ ਬਾਈ।
ਸੀਲ ਠੰਡੀ ਇਹ ਵੀ ਬਥੇਰੀ ਹੈ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੀ ਰਿਕਾਰਡ ਸੀ ਦੁੱਧ?
ਦੁੱਧ ਬਈ ਦੂਜੇ ਸੂਏ ਦਿੱਤਾ ਵੀਹ ਬਾਈ ਕਿਲੋ ਇਹਨੇ ਵੀ।
ਠੀਕ ਆ, ਹੂੰ, ਥਣ ਬਹੁਤ ਚੰਗਾ ਬਾਈ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਫੇਸ ਚੰਗਾ, ਰੰਗ ਰੂਪ ਚੰਗਾ, ਊਂ ਰਾਜੀ ਆ, ਠੀਕ ਆ ਬੈਠ ਬਾਈ, ਤੋਰਾ ਤਾਰਾ ਵੀ ਚੰਗਾ ਗਾ। ਤੇ ਮੁੱਲ ਕੀ ਇਹਦਾ ਫਿਰ?
ਮੁੱਲ ਇਹਦਾ ਪਚਵੰਜਾ ਹਜ਼ਾਰ।
ਮਾਨਤਾਨ ਹੋ ਜੀ ਬਾਈ?
ਹਾਂ ਮਾਨਤਨ ਕਰਦੇ।
ਠੀਕ ਆ, ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਨਗ ਸੀਗੇ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।